ਸਤਿ ਸ਼੍ਰੀ ਅਕਾਲ ਜੀ। ਪੰਜਾਬ ਵਾਲਿਆਂ ਨੂੰ ਬਾਈ ਸਤਿ ਸ਼੍ਰੀ ਅਕਾਲ, ਹਰਿਆਣੇ ਵਾਲਿਆਂ ਨੂੰ ਰਾਮ ਰਾਮ। ਅਤੇ ਬਾਈ ਜੀ, ਆਹ ਵੀਡੀਓ ਬਣਾਉਣ ਲੱਗੇ ਹਾਂ, ਆਪਣੇ ਮਿੱਤਰ ਨੇ ਦਾਣਾ ਲੈ ਕੇ ਜਾਂਦੇ ਹਾਂ ਅਹਿਮਦਗੜ੍ਹ ਮੰਡੀ ਤੋਂ। ਇਹਨਾਂ ਕੋਲੋਂ ਸਾਰਾ ਜਿੰਨਾ ਵੀ ਆਪਣਾ ਪਸ਼ੂਆਂ ਦਾ ਦਾਣਾ, ਚਾਹੇ ਬੌਲਦਾਂ ਦਾ, ਚਾਹੇ ਘੋੜਿਆਂ ਦਾ, ਚਾਹੇ ਮੱਝਾਂ ਦਾ, ਸਾਰਾ ਕੁਛ ਇੱਥੋਂ ਹੀ ਜਾਂਦਾ ਆਪਣਾ। ਅਤੇ ਆਹ ਇਹਨਾਂ ਦੀ ਮਤਲਬ ਦੁਕਾਨ ਇੱਕ ਤਾਂ ਇੱਧਰਲੇ ਪਾਸੇ ਆ ਜੀ। ਆਹ ਆਪਾਂ ਸਮਾਨ ਲੋਡ ਕੀਤਾ ਗੱਡੀ 'ਚ ਜਿਹੜਾ ਅੱਜ ਲੈ ਕੇ ਚੱਲੇ ਹਾਂ, ਮਾਲ ਚੱਲਿਆ ਆਪਣੇ। ਹਾਲੇ ਕੁਛ ਆਈਟਮਾਂ ਲੋਡ ਕਰਨੀਆਂ ਨੇ ਜੀ। ਰਾਜਧਾਨੀ ਖੰਡਾ ਚੂਨੀ। ਆਹ ਕਿਹੜਾ ਜੀ ਪਰਲੇ ਪਾਸੇ?
ਇਹ ਵੀ ਰਾਜਧਾਨੀ ਦਾ ਖੰਡਾ ਜੀ ਆਹ।
ਇਹ ਰਾਜਧਾਨੀ ਦਾ ਖੰਡਾ। ਵਿਚਾਲੇ ਕਿਹੜਾ ਜੀ ਇਹ?
ਆਹ ਤਾਜ ਚੂਨੀ ਆ ਜੀ।
ਤਾਜ ਹੋ ਗਈ। ਆਹ ਰਾਜਧਾਨੀ ਹੋ ਗਈ ਵੀਰੇ।
ਆਹ ਰਾਜਧਾਨੀ ਚੂਨੀ ਆ ਗਈ।
ਆਹ ਵੀ ਖੰਡਾ ਹੀ ਆ ਵੀਰੇ, ਪੁੱਠੇ ਪਾਸੇ ਰੱਖਤਾ ਇਹਨਾਂ ਨੇ। ਚਲੋ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ। ਆਹ ਇਹਨਾਂ ਦਾ ਮਤਲਬ ਗਡਾਊਨ ਇਹਨਾਂ ਦੇ ਵੀਰੇ ਬਹੁਤ ਨੇ ਬਾਈ ਹੁਣਾਂ ਦੇ। ਤੇ ਆ ਜਾਓ ਬਾਈ ਜੀ, ਅੰਦਰ ਆ ਜਾਓ, ਉੱਥੇ ਕਰਦੇ ਆ ਬਾਕੀ ਗੱਲਬਾਤ। ਤੇ ਇਹਦੇ 'ਚ ਇੱਥੋਂ ਹੀ ਲੈ ਕੇ ਜਾਂਦੇ ਹਾਂ ਵੀਰੇ ਸਮਾਨ ਆਪਾਂ ਸਾਰਾ। ਤੇ ਆਹ ਵੀ ਇਹਨਾਂ ਦੀ ਦੁਕਾਨ ਆ ਬਾਈ ਹੁਣਾਂ ਦੀ, ਸ਼ਾਹੀਦੀਪ। ਤੇ ਮੇਨ ਨਾਮ ਹੈਗਾ ਇਹਨਾਂ ਦਾ ਆਹ ਭੁੱਟੇ ਵਾਲਿਆਂ ਦੀ ਹੱਟੀ। ਬਹੁਤ ਮਸ਼ਹੂਰ ਬੰਦੇ ਆ ਇਹ, ਮਤਲਬ ਅਹਿਮਦਗੜ੍ਹ ਮੰਡੀ ਤੋਂ ਹੈਗੇ ਨੇ ਬੋਲਦੇ, ਇਹ ਬਿਲੋਂਗ ਕਰਦੇ ਅਹਿਮਦਗੜ੍ਹ ਮੰਡੀ ਨੂੰ। ਤੇ ਆਹ ਇਹਨਾਂ ਦਾ ਭੁੱਟੇ ਵਾਲਿਆਂ ਦਾ ਮਾਰਕਾ ਜੀ ਇੱਥੇ, ਭੁੱਟੇ ਵਾਲਿਆਂ ਦੀ ਹੱਟੀ। ਤੇ ਬਾਕੀ ਹੁਣ ਆਪਾਂ ਅੰਦਰ ਚੱਲ ਕੇ ਜੋ ਵੀ ਇਹਨਾਂ ਦੀਆਂ ਆਈਟਮਾਂ ਨੇ ਉਹ ਦਿਖਾਉਂਦੇ ਆ। ਬਾਈ ਜੀ ਖੋਲ੍ਹੋ ਗੇਟ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਹਾਂਜੀ ਹਾਂ, ਬਹੁਤ ਵਧੀਆ ਜੀ।
ਤੇ ਦੱਸੋ ਫਿਰ ਆਪਣੀਆਂ ਆਈਟਮਾਂ ਕਿਹੜੀਆਂ ਕਿਹੜੀਆਂ ਆਪਣੇ ਕੋਲ ਹੈਗੀਆਂ ਨੇ ਜੀ। ਆਹ ਪਵਿੱਤਰ ਬੈਠਾ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੰਡੀ ਅਹਿਮਦਗੜ੍ਹ ਤੋਂ ਭੁੱਟੇ ਵਾਲੇ ਆਤਮਾ ਰਾਮ ਦੀ ਹੱਟੀ ਤੋਂ।
ਆਹ ਬਾਊ ਜੀ ਬੈਠੇ ਆ ਮੇਨ।
ਹਾਂਜੀ, ਮੇਰੇ ਫਾਦਰ ਸਾਹਿਬ ਬੈਠੇ ਨੇ ਜੀ, ਆਤਮਾ ਰਾਮ ਜੀ।
ਹਾਂਜੀ, ਇਹ
ਆ ਮੇਰਾ ਛੋਟਾ ਬ੍ਰਦਰ ਅਭਿਸ਼ੇਕ ਗੋਇਲ ਬੈਠਾ ਜੀ।
ਹਾਂਜੀ ਹਾਂਜੀ
ਆਪਾਂ ਭੁੱਟੇ ਵਾਲੇ ਆਤਮਾ ਰਾਮ ਦੀ ਹੱਟੀ, ਚੌੜੇ ਬਾਜ਼ਾਰ, ਮੰਡੀ ਅਹਿਮਦਗੜ੍ਹ ਤੋਂ ਬੋਲ ਰਹੇ ਹਾਂ ਜੀ।
ਹਾਂਜੀ।
ਆਪਣੇ ਕੋਲੇ ਸਾਰੇ ਮੇਲ ਦਾ, ਪਸ਼ੂਆਂ ਦਾ ਦਾਣਾ, ਮੱਝਾਂ ਦਾ, ਗਊਆਂ ਦਾ, ਕਬੂਤਰਾਂ ਦਾ, ਬਲਦਾਂ ਦਾ, ਸਾਰੇ ਮੇਲ ਦਾ ਦਾਣਾ ਹੁੰਦਾ, ਘੋੜਿਆਂ ਦਾ ਜੀ। ਆਪਣੀ ਖਾਸੀਅਤ ਮੇਨ ਇਹੀ ਆ, ਆਪਣੇ ਕੋਲ ਸਾਰਾ ਦਾਣਾ ਸ਼ੁੱਧ ਮਿਲਦਾ ਵਾ, ਪਿਓਰ ਮਿਲਦਾ ਵਾ ਤਸੱਲੀ।
ਦਾਣੇ ਦੇ ਨਾਲ ਆਪਣੇ ਕੋਲ ਹੋਰ ਵੀ ਸਾਰਾ ਸਮਾਨ ਮਿਲਦਾ, ਘਰ ਦਾ ਰਾਸ਼ਨ ਪਰਚੂਨ ਵਗੈਰਾ ਵੀ ਮਿਲਦਾ ਆਪਣੇ ਕੋਲ।
ਸਾਰਾ ਸਮਾਨ ਮਿਲਦਾ ਜੀ, ਬਾਟਿਓਂ ਲਾ ਜਿੰਨਾ ਵੀ ਸਮਾਨ ਹੁੰਦਾ ਆਪਣਾ ਕਰਿਆਨੇ ਸਾਰਾ ਸਮਾਨ ਹੁੰਦਾ।
ਹਾਂ, ਪਰਚੂਨ ਦਾ ਜਾਣੀ ਸਾਰਾ ਆਲਰੇਡੀ ਆਪਣੇ ਕੋਲ ਹੈਗਾ।
ਜਿਵੇਂ ਆਪਣੀ ਚੀਨੀ ਤੱਕ ਵੀ ਆਪਣੀ ਸਾਰੀ ਸ਼ੁੱਧ ਹੁੰਦੀ ਹੈ, ਵਧੀਆ ਹੁੰਦੀ ਹੈ, ਮੋਟੀ ਚੀਨੀ ਹੁੰਦੀ ਹੈ ਜਿਹੜੀ ਆਪਾਂ ਕਹਿੰਦੇ ਵਧੀਆ।
ਹਾਂਜੀ ਹਾਂਜੀ ਹਾਂਜੀ
ਤੇ ਜਿਵੇਂ ਆਪਣੇ ਮੱਝਾਂ ਦੇ ਵਿੱਚ ਆਹ ਮੇਨ ਆ ਗਿਆ, ਬੜੇਵਿਆਂ ਦੀ ਦੈੜ ਆ ਗਈ ਜੀ। ਇਹਦੇ 'ਚ 10 ਕਿਲੋ ਪਲੱਸ ਤੇਲ ਹੁੰਦਾ ਵਾ ਜੀ, ਆਮ ਇਹ ਨਹੀਂ ਮਿਲਦੀ ਹੈਗੀ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ,
ਆਹ ਸਰੋਂ ਦੀ ਖਲ ਦੀ ਕੱਚੀ ਘਾਣੀ ਕੋਲੂਆਂ ਦੀ ਆ ਗਈ ਜੀ ਆਪਣੇ ਕੋਲੇ।
ਠੀਕ ਹੈ ਜੀ,
ਆਹ ਬੜੇਵੇਂ ਆ ਗਏ ਤੇਲ ਵਾਲੇ ਜੀ।
ਠੀਕ ਹੈ ਜੀ।
ਆਹ ਕਬੂਤਰਾਂ ਨੂੰ ਆਪਣੇ ਪੈਂਦੀ ਆ ਜੀ ਸੂਰਜਮੁਖੀ।
ਹਾਂਜੀ ਹਾਂਜੀ।
ਆਹ ਘੋੜਿਆਂ ਨੂੰ, ਮੱਝਾਂ ਨੂੰ ਖੰਡਾ ਹੋ ਗਿਆ ਛੋਲਿਆਂ ਦਾ ਜੀ।
ਠੀਕ ਹੈ। ਕਿਹੜੀ ਕੰਪਨੀ ਦਾ?
ਇਹ ਰਾਜਧਾਨੀ ਦਾ ਜੀ, ਰਾਜਧਾਨੀ ਜਿਹਨਾਂ ਦਾ ਬੇਸਣ ਆਉਂਦਾ ਜੀ, ਉਹਨਾਂ ਦੀ ਹੁੰਦੀ ਹੈ ਜੀ।
ਰਾਜਧਾਨੀ ਦਾ ਜੀ।
ਆਹ ਪਿਓਰ ਤਾਰਾ ਮੀਰਾ ਪੀਸਿਆ ਹੋਇਆ ਜੀ।
ਠੀਕ ਹੈ ਜੀ।
ਆਹ ਆਪਣਾ ਤਾਰਾ ਮੀਰਾ ਸਾਬਤਾ ਆ ਗਿਆ ਜੀ।
ਹਾਂਜੀ ਹਾਂਜੀ।
ਆਹ ਮੱਕੀ ਲਈ ਟੁੱਟ ਹੋ ਗਈ ਜੀ।
ਇਹ ਕਾਹਦੇ ਵਾਸਤੇ ਆ ਜੀ?
ਇਹ ਕਬੂਤਰ ਲਈ ਹੁੰਦੇ ਨੇ ਜੀ। ਕਬੂਤਰਾਂ ਨੂੰ ਅੱਜ ਕੱਲ੍ਹ ਸਾਰੇ ਖਰਾਬ ਮੱਕੀ ਪਾਈ ਜਾਂਦੇ ਨੇਗੇ। ਇਹ ਜਿਹੜੀ ਮੱਕੀ ਟੁੱਟ ਅਸੀਂ ਸਪੈਸ਼ਲ ਦੇਸੀ ਮੱਕੀ ਤੋਂ ਤਿਆਰ ਕਰਵਾਈ ਹੋਈ ਹੈ ਜੀ।
ਠੀਕ ਹੈ ਜੀ।
ਤੇ ਆਹ ਆਪਣੀ ਟੁਕੜੀ ਆ ਗਈ ਛੋਲਿਆਂ ਦੀ ਪਿਓਰ ਜੀ।
ਇਹ ਤਾਂ ਮੇਰੇ ਕੋਲ ਜਮਾਂ ਹੀ ਜੀ ਸਿਰਾ ਹੀ ਲੱਗਿਆ ਪਿਆ ਵਾ।
ਹਾਂਜੀ ਹਾਂ, ਇਹ ਬਹੁਤ ਹੀ ਘੱਟ ਵਾਜਬ ਰੇਟ ਦੇ ਵਿੱਚ ਪਿਓਰ ਛੋਲਿਆਂ ਦੀ ਹੈ ਜੀ, ਕੋਈ ਇਹ 'ਚ ਮਿਕਸਿੰਗ ਨਹੀਂ ਹੈਗੀ ਜੀ।
ਠੀਕ ਹੈ ਜੀ।
ਆਹ ਆਪਣੀ ਦੇਸੀ ਮੱਕੀ ਆ ਗਈ ਜੀ।
ਹਾਂਜੀ ਹਾਂਜੀ।
ਆਹ ਮਸਰ ਆ ਗਏ ਜੀ।
ਠੀਕ ਹੈ ਜੀ।
ਆਹ ਦੁਬਾਰਾ ਫੇਰ ਟੁਕੜੀ ਆ ਗਈ ਜੀ।
ਹਾਂਜੀ ਹਾਂਜੀ। ਆਹ ਜੀ?
ਇਹ ਵੀ ਛੋਲੇ ਦੀ ਟੁਕੜੀ ਹੋਈ ਆ ਜੀ।
ਇਹ ਵੀ ਉਹਦੇ ਨਾਲ ਦੀ ਹੋਈ ਹੈ। ਇਹ ਕੁਝ ਵਧੀਆ ਲੱਗਦੀ ਆ ਉਹਦੇ ਨਾਲੋਂ।
ਇਹ ਥੋੜੀ ਜਿਹੀ ਰੰਗ ਦਾ ਫਰਕ ਪੈ ਗਿਆ ਜੀ।
ਹਾਂਜੀ ਹਾਂਜੀ। ਆਹ ਦੇਖੋ ਵੀਰੇ, ਜਿਹੜੀ ਮੇਨ ਚੀਜ਼ ਦੇਖਣ ਵਾਲੀ ਆ, ਆਹ ਖੰਡਾ ਜਿਹੜਾ, ਇਹ ਹੁਣ ਤੁਸੀਂ ਆਪ ਹੀ ਦੇਖ ਲਓ ਵੀ ਇਹ ਖੰਡੇ ਦੇ ਵਿੱਚ ਜਮਾਂ ਹੀ ਸਾਰਾ ਕੁਝ ਮਟੀਰੀਅਲ ਕਿਹੜਾ ਵਾ। ਇਹ ਰਾਜਧਾਨੀ ਦਾ ਸਭ ਤੋਂ ਹਾਈ ਕੁਆਲਿਟੀ ਦਾ ਖੰਡਾ ਇਹਨਾਂ ਦਾ ਇਹ।
ਇਹਦੇ ਵਿੱਚ ਪਿਓਰ ਛੋਲਿਆਂ ਦੀ ਟੁਕੜੀ ਹੀ ਆ ਜੀ ਖੰਡੇ ਦੇ ਵਿੱਚ, ਕੋਈ ਹੋਰ ਵਿੱਚ ਕੋਈ ਰਲਾ ਨਹੀਂ ਹੈਗਾ ਜੀ ਕੋਈ ਵੀ ਵਿੱਚ ਇਹਦੇ ਵਿੱਚ।
ਬਿਲਕੁਲ ਬਿਲਕੁਲ, ਤਾਂ ਦੀਂਦੀ ਆ ਬਾਈ ਜੀ, ਸਾਫ਼ ਦੀਂਦਾ। ਆਹ ਜਿਹੜੀ ਆ ਗਈ, ਇਹ ਤਾਜ ਦੀ ਆ ਮੇਰਾ ਖਿਆਲ ਹੈ ਨਾ ਜੀ।
ਇਹ ਤਾਜ ਦਾ ਆ ਗਿਆ ਜੀ।
ਇਹ ਤਾਜ ਦਾ ਵਾ। ਇਹ ਥੋੜਾ ਜਿਹਾ ਉਹਦੇ ਨਾਲੋਂ ਦਾਣਾ ਘੱਟ ਹੁੰਦਾ।
ਇਹ 'ਚ ਥੋੜਾ ਦਾਣਾ ਘੱਟ ਹੁੰਦਾ, ਹੁੰਦਾ ਇਹ ਵੀ ਪਿਓਰ ਹੀ ਆ ਜੀ।
ਹਾਂ, ਹੈਗਾ ਪਿਓਰ ਆ ਜੀ, ਥੋੜਾ ਜਿਹਾ ਦਾਣਾ ਘੱਟ ਆ ਉਹਦਾ, ਜਾਣੀ ਸਭ ਤੋਂ ਸਿਰੇ ਆ ਗਿਆ, ਉਹਦੇ ਉੱਤੋਂ ਤਾਂ ਰੱਬ ਦਾ ਹੀ ਨਾਂ ਆ।
ਹਾਂਜੀ ਹਾਂ ਹਾਂ।
ਠੀਕ ਆ ਜੀ। ਇੱਕ ਖੰਡਾ ਆਹ ਪਿਆ ਜੀ।
ਆ ਇੱਧਰ ਆ ਗਈ ਜੀ ਆਪਣੀ ਜਵਾਰ ਕਬੂਤਰਾਂ ਲਈ, ਇਹ ਵੀ ਰਾਜਧਾਨੀ ਦਾ ਹੀ ਆ ਗਿਆ ਜੀ।
ਇਹ ਵੀ ਰਾਜਧਾਨੀ ਦਾ, ਇਹ ਵੀ ਵਧੀਆ ਹੀ ਆ, ਪੂਰਾ ਵਧੀਆ।
ਹਾਂਜੀ ਹਾਂ।
ਆਹ ਬੇਸਣ ਆ ਕੀ ਆ ਜੀ?
ਇਹ ਚੂਨੀ ਆ ਜੀ ਬੇਸਣ ਦੇ, ਇਹ ਵੀ ਰਾਜਧਾਨੀ ਦੇ, ਇਹ ਬੇਸਣ ਵਰਗੀ ਹੁੰਦੀ ਹੈ ਜਮਾ।
ਇਹ ਚੂਨੀ, ਇਹ ਕਿਹੜੀ ਆ? ਰਾਜਧਾਨੀ। ਆਹ ਦੇਖੋ ਜੀ, ਰਾਜਧਾਨੀ ਦੀ ਚੂਨੀ ਜਿਹੜੀ ਮੇਨ ਚੀਜ਼ ਦੇਖਣ ਵਾਲੀ ਆ।
ਦੇਖੋ ਜਮਾ,
ਰਾਜਧਾਨੀ ਦਾ ਜਿਹੜਾ ਬ੍ਰਾਂਡ ਆ ਬਾਈ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਭ ਤੋਂ ਉੱਤੇ ਬ੍ਰਾਂਡ ਇਸ ਟਾਈਮ ਰਾਜਧਾਨੀ ਦਾ ਵਾ।
ਚਾਹੇ ਇਹਦੀ ਬੇਸਣ ਦੀ ਰੋਟੀ ਬਣਾ ਕੇ ਖਾ ਲਓ ਜੀ ਘਰੇ, ਜਿਹੜਾ ਚੀਜ਼ ਆਪਾਂ ਖੁਦ ਖਾਂਦੇ ਉਹੀ ਪਸ਼ੂਆਂ ਨੂੰ ਪਾਓ ਜੀ।
ਬਿਲਕੁਲ ਬਿਲਕੁਲ। ਆਹ ਜਵਾਰ ਆ ਗਈ ਜੀ।
ਇਹ ਜਵਾਰ ਆ ਗਈ ਜੀ, ਕਬੂਤਰਾਂ ਦੇ ਕੰਮ ਆਉਂਦੀ ਹੈ ਜੀ। ਇਹ ਆਪਣੀ ਮੋਟੀ ਸਰੋਂ ਆ ਗਈ ਜੀ, ਇਹ ਵੀ ਕਬੂਤਰਾਂ ਦੀ ਕੰਮ ਆਉਂਦੀ ਹੈ ਜੀ।
ਠੀਕ ਆ ਜੀ। ਇਹ ਵੀ ਕਬੂਤਰਾਂ ਦੇ ਕੰਮ ਆਉਂਦੀ ਆ।
ਆਹ ਆਪਣੀ ਹਾਲੋਂ ਆ ਗਈ ਜੀ।
ਉਹ ਹਾਂਜੀ ਹਾਂਜੀ।
ਆਹ ਆਪਣੇ ਚਣੇ ਆ ਗਏ ਜੀ ਕਬੂਤਰਾਂ ਵਾਸਤੇ ਬਰੀਕ ਦੇਸੀ।
ਠੀਕ ਆ ਜੀ।
ਆਹ ਆਪਣੀ ਅਲਸੀ ਆ ਗਈ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਚੋਕਰ ਆ ਗਿਆ ਜੀ ਮੋਟਾ ਕਣਕ ਦਾ, ਇਹ ਘੋੜਿਆਂ ਦਾ ਹੁੰਦਾ ਜੀ।
ਇਹ ਘੋੜਿਆਂ ਵਾਲਾ ਲੱਗਦਾ ਮੈਨੂੰ।
ਇਹ ਕਣਕ ਦਾ ਚੋਕਰ ਜਿਹੜੀ ਆਪਣੀ ਰੋਲਰ ਫਲੋਰ ਮਿਲ ਹੁੰਦੀ ਆ, ਜਿਹੜੀ ਕਣਕ ਧੋ ਕੇ ਆਟਾ ਪੀਂਹਦੇ ਨੇ ਜੀ, ਉਹਨਾਂ ਤੋਂ ਬਣਦਾ ਇਹ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਆਮ ਚੱਕੀਆਂ ਦਾ ਨਹੀਂ ਹੈਗਾ ਜੀ।
ਠੀਕ ਆ। ਆਹ ਕਿਹੜੀ ਸਰੋਂ ਆ ਗਈ?
ਆਹ ਸਰੋਂ ਦੀ ਖਲ ਆ ਗਈ ਚੂਰਾ।
ਠੀਕ ਆ ਜੀ।
ਆਹ ਆਪਣਾ ਦੇਸੀ ਗੁੜ ਆ ਗਿਆ ਜੀ ਪਿਓਰ ਬਿਨਾਂ ਰੰਗ ਤੋਂ।
ਠੀਕ ਆ ਜੀ।
ਆਹ ਆਪਣੇ ਬਦਾਮ ਦੀ ਗਿਰੀ ਆ ਗਈ ਜੀ ਕੈਲੀਫੋਰਨੀਆ ਦੀ, ਜਿਹਦੇ ਪੂਰਾ ਤੇਲ ਹੁੰਦਾ ਵਾ।
ਠੀਕ ਆ ਜੀ।
ਆਹ ਆਪਣਾ ਗੁੜ ਆ ਗਿਆ ਲੱਡੂ ਜੀ।
ਯਾਨੀ ਇੰਨਾ ਕੁ ਤਾਂ ਬਾਈ ਮੈਂ ਵੀ ਕਹਿ ਸਕਦਾ ਵੀ ਜਿਹੜਾ ਤੁਹਾਡਾ ਸਮਾਨ ਸਾਨੂੰ 2 ਕੁ ਸਾਲ ਹੋ ਗਏ ਲਿਜਾਂਦਿਆਂ ਨੂੰ, ਜੋ ਤੁਸੀਂ ਕਹਿੰਦੇ ਉਹੀ ਹੁੰਦਾ, ਉਹਦੇ 'ਚ 1% ਵੀ ਕੋਈ ਫਰਕ ਨਹੀਂ ਹੁੰਦਾ।
ਬਸ ਕੋਈ ਵੀ ਗਲਤ ਕੰਮ।
ਹਾਂਜੀ। ਅਤੇ ਆਹ ਛਿਲਕਾ ਆ ਗਿਆ।
ਇਹ ਛੋਲਿਆਂ ਦਾ ਛਿਲਕਾ ਆ ਗਿਆ ਜੀ।
ਹਾਂਜੀ ਹਾਂਜੀ। ਆਹ ਕਿਹੜੀ ਮੱਕੀ ਆ ਵੀਰੇ?
ਇਹ ਦੇਸੀ ਮੱਕੀ ਪਹਾੜੀ ਜੀ।
ਮਤਲਬ ਖਾਣ ਵਾਸਤੇ।
ਹਾਂਜੀ ਹਾਂ, ਦੇਸੀ ਮੱਕੀ।
ਆਹ ਕਿਹੜੀ ਚੂਨੀ ਆ?
ਇਹ ਤਾਜ ਦੀ ਚੁੰਨੀ ਆ ਗਈ ਜੀ।
ਠੀਕ ਆ। ਇਹ ਥੋੜ੍ਹੀ ਜਿਹਾ ਉਹਨੂੰ ਰੰਗ ਦਾ ਫਰਕ ਆ।
ਥੋੜਾ ਜਿਹਾ ਰੰਗ ਦਾ ਫਰਕ ਆ ਜੀ ਇਹਦਾ।
ਹਾਂਜੀ ਹਾਂਜੀ ਹਾਂਜੀ। ਅਤੇ ਬਾਕੀ ਹੋਰ ਇੱਧਰ ਕਿਹੜਾ ਆਪਣਾ ਮਟੀਰੀਅਲ ਹੈਗਾ ਕੋਈ ਹੋਰ ਦਿਖਾਉਣ ਵਾਲਾ?
ਸਾਰਾ ਆਹ ਦੇਖੋ ਬਾਕੀ ਬਾਈ ਸਾਰਾ ਕਰਿਆਨੇ ਦਾ ਹੀ ਸਮਾਨ ਪਿਆ।
ਸਾਰਾ ਬੀਆਂ ਦਾ ਸਮਾਨ ਵੀ ਹੁੰਦਾ ਸਾਡੇ ਕੋਲ ਜੀ।
ਬੀ ਵੀ ਇਹਨਾਂ ਕੋਲ ਇੱਕ ਨੰਬਰ ਹੁੰਦੇ ਨੇ, ਇਹ ਤਾਂ ਦੱਸਣਾ ਹੀ ਭੁੱਲ ਗਏ ਬਾਬੂ ਜੀ ਆਪਾਂ।
ਕੋਈ ਗੱਲ ਨਹੀਂ ਜੀ।
ਬੀਆਂ ਬਾਰੇ ਤੁਸੀਂ ਥੋੜ੍ਹਾ ਜਿਹਾ ਦੱਸੋ, ਜਾਣਕਾਰੀ ਦਿਓ। ਬੀ ਤੁਹਾਤੋਂ ਅਸੀਂ ਲੈ ਕੇ ਵੀ ਗਏ ਹਾਂ।
ਵੀ ਸਾਡੇ ਕੋਲ ਸਾਰੀਆਂ ਸਿੰਜੈਂਟਾ ਕੰਪਨੀ, ਬਾਇਰ ਕੰਪਨੀ, ਸਾਰੀਆਂ ਉੱਚੀਆਂ ਕੰਪਨੀਆਂ ਦੇ ਹੀ ਬੀਜ ਵੇਚਦੇ ਆ।
ਅਸੀਂ ਸਬਜ਼ੀਆਂ ਦੇ ਤੁਹਾਡੇ ਕੋਲੋਂ ਲੈ ਕੇ ਜਾਂਦੇ ਹਾਂ, ਪਰ ਜਦ ਲਾ ਕੇ ਸਵਾਦ ਹੀ ਆ ਜਾਂਦਾ ਵੀ ਅੱਧੇ ਪਿੰਡ ਨੂੰ ਵੰਡਦੇ ਚਾਹੇ,
ਸਬਜ਼ੀਆਂ ਦੇ ਵੀ, ਹਾਂ ਜੀ ਜੀ। ਬਸ ਸਾਡੇ ਕੋਲੇ ਬਾਇਰ ਦੇ ਜਾਂ ਸਾਡੇ ਸਿੰਜੈਂਟਾ ਦੇ, ਇਹੀ ਕੰਪਨੀਆਂ, ਉੱਚੀਆਂ ਕੰਪਨੀਆਂ ਦੇ ਅਸੀਂ ਬੀਜ ਵੇਚਦੇ ਬਸ।
ਮੈਂ ਕਹਿੰਦਾ ਵੀ ਅੱਧੇ ਪਿੰਡ ਨੂੰ ਸਬਜ਼ੀ ਵੰਡ ਦਿਓ, ਮੁੱਕਦੀ ਨਹੀਂ ਹੈਗੀ।
ਸਾਰੇ ਪਾਊਡਰ ਦੇ, ਜਿਵੇਂ ਹਰਾ ਬਰਸੀਮ, ਹਾੜੂ ਬਰਸੀਮ, ਅਸੀਂ ਸਪੈਸ਼ਲ ਜ਼ਿਮੀਂਦਾਰਾਂ ਤੋਂ ਇਕੱਠਾ ਕਰਕੇ ਜ਼ਿਮੀਂਦਾਰਾਂ ਭਰਾਵਾਂ ਨੂੰ ਦਿੰਦੇ ਆ ਜੀ। 100% ਪਿਓਰ ਸ਼ੁੱਧ ਹਰਾ ਬਰਸੀਮ ਦਿੰਦੇ ਆ, ਜਿਹੜਾ ਕਿ ਸਿਰੇ ਤੱਕ ਹੀ ਹਰਾ ਰਹਿੰਦਾ ਵਾ ਜੀ।
ਅਤੇ ਬਾਕੀ ਇੱਕ ਬਾਈ ਜੀ ਇਹਨਾਂ ਦੀ ਹੋਰ ਆਪਾਂ ਦੱਸਣੀ ਆ ਤੁਹਾਨੂੰ ਗੱਲਬਾਤ, ਜਿਹੜਾ ਹੋਮ ਡਿਲੀਵਰੀ ਦਾ ਇਹਨਾਂ ਦਾ ਪ੍ਰਬੰਧ ਆ, ਇਹਨਾਂ ਦਾ ਹੋਮ ਡਿਲੀਵਰੀ ਦਾ ਵੀ ਪ੍ਰਬੰਧ ਆ, ਜੇ ਆਪਾਂ ਆ ਕੇ ਵੀ ਲਿਜਾ ਸਕਦੇ ਹਾਂ ਉਹ ਤਾਂ ਵਧੀਆ ਗੱਲ ਆ ਆਪਾਂ ਬਿਲਕੁਲ।
ਤੁਸੀਂ ਆ ਕੇ ਵੀ ਲਿਜਾ ਸਕਦੇ ਹੋ ਜੀ। ਸਾਰੇ ਪੰਜਾਬ ਦੇ ਵਿੱਚ ਕਿੱਥੇ ਵੀ ਕੋਈ ਬੰਦਾ ਆਰਡਰ ਕਰਦਾ, ਉਹਨਾਂ ਦੇ ਘਰੇ ਆਪਾਂ ਭੇਜ ਦਿਆ ਕਰਾਂਗੇ।
ਠੀਕ ਆ ਜੀ, ਆਪਣਾ ਨੰਬਰ ਬੋਲ ਦਿਓ ਜੀ ਵਿੱਚ।
9855015551, 9855015551। ਮੇਰਾ ਨਾਮ ਹੈ ਜੀ ਅਮਨ।
ਇੱਕ ਵਾਰੀ ਉਹ ਨੰਬਰ ਹੋਰ ਬੋਲੋ।
9855015551 ਜੀ।
ਠੀਕ ਆ ਜੀ। ਅਤੇ ਬਾਕੀ ਬਾਈ ਜੀ ਅਸੀਂ ਤਾਂ ਲੈ ਕੇ ਜਾਂਦੇ ਹਾਂ ਇਹਨਾਂ ਕੋਲੋਂ, ਤਕਰੀਬਨ 2 ਸਾਲ ਹੋ ਗਏ, ਅਸੀਂ ਸਾਰਾ ਦਾਣਾ ਇੱਥੋਂ ਹੀ ਪਾਉਂਦੇ ਹਾਂ ਲਿਜਾ ਕੇ। ਅਸੀਂ ਜ਼ਿਆਦਾ ਤਾਂ ਤੁਹਾਨੂੰ ਸਹੀ ਗੱਲ ਦੱਸੀਏ ਵੀਰੇ, ਅਸੀਂ ਤਾਂ ਲੈ ਕੇ ਜਾਂਦੇ ਹਾਂ ਜਿਹੜਾ ਸਿਰੇ ਵਾਲਾ ਹੀ ਬ੍ਰੈਂਡ ਆ, ਆਹੀ ਲੈ ਕੇ ਜਾਂਦੇ ਹਾਂ। ਇਹਦੇ ਉੱਤੇ ਰੱਬ ਦਾ ਹੀ ਨਾਂ ਆ ਹੁਣ ਰਾਜਧਾਨੀ ਦੇ ਉੱਤੋਂ ਤਾਂ। ਆਹ ਹੁਣ ਤੁਸੀਂ ਆਪ ਹੀ ਦੇਖ ਲਓ ਵੀ ਇਹਦੇ ਵਿੱਚ ਖੰਡਾ ਕਿ ਛੋਲੇ ਆ ਜਾਂ ਕੀ ਆ, ਠੀਕ ਆ ਕਿ ਨਹੀਂ? ਆਹ ਚੂਨੀ ਪਈ ਆ ਇਹਦੀ। ਆਹ ਦੋਏ ਚੀਜ਼ਾਂ ਅਸੀਂ ਖਾਲ ਖੋਲ ਸਾਰਾ ਕੁਛ ਇਹਨਾਂ ਤੋਂ ਵਰਤਦੇ ਹਾਂ। ਹੋਰ ਵੀ ਸਾਡਾ ਬੌਲਦਾਂ ਦਾ ਵੀ ਵੀਰੇ ਸਮਾਨ ਇੱਥੋਂ ਜਾਂਦਾ, ਜਿਹੜਾ ਬੌਲਦਾਂ ਦਾ ਦਾਣਾ ਉਹ ਵੀ ਅਸੀਂ ਇੱਥੋਂ ਹੀ ਲੈ ਕੇ ਜਾਂਦੇ ਹਾਂ।
ਕਬੂਤਰਾਂ ਦਾ।
ਕਬੂਤਰਾਂ ਦਾ ਵੀ ਇੱਥੋਂ ਜਾਂਦਾ ਸਾਰੇ ਭਰਾਵਾਂ ਕੋਲ। ਚਲੋ ਅਸੀਂ ਤਾਂ ਹਾਲੇ ਕਬੂਤਰ ਰੱਖਣੇ ਆ, ਰੱਖਾਂਗੇ ਜ਼ਰੂਰ।
ਘੋੜਿਆਂ ਦਾ ਵੀ, ਘੋੜਿਆਂ ਦਾ ਵੀ ਸਾਰਾ ਕੁਛ।
ਘੋੜਿਆਂ ਦਾ ਵੀ ਇੱਥੋਂ ਜਾਂਦਾ ਸਾਰਾ ਮਟੀਰੀਅਲ ਇਹਨਾਂ ਕੋਲ ਵਧੀਆ। ਆਹ ਸਾਰਾ ਕਰਿਆਨੇ ਦਾ ਸਮਾਨ ਪਿਆ, ਦਾਲਾਂ ਦੂਲਾਂ ਜੋ ਵੀ ਨੇ।
ਇਹ ਸਾਰਾ ਥੋਕ 'ਚ ਹੀ ਮਿਲਦਾ ਜੀ ਆਪਣੇ ਕੋਲ।
ਇੱਕ ਗੱਲ ਵੀਰੇ ਹੋਰ ਤੁਹਾਨੂੰ ਦੱਸਣੀ ਚਾਹੁੰਦਾ, ਇਮਾਨਦਾਰੀ ਹੈ ਜਿਹੜੀ ਉਹ ਇੱਥੇ ਹੈਗੀ ਆ, 100% ਨਹੀਂ 200% ਆ ਇਮਾਨਦਾਰ। ਮਤਲਬ ਇੱਕ ਤਾਂ ਉੱਦਾਂ ਹੀ ਕਹੀ ਜਾਂਦੇ ਆ ਵੀ ਇੱਦਾਂ ਇੱਦਾਂ, ਜੋ ਇਹਨਾਂ ਨੇ ਕਹਿ ਤਾ ਉਹੀ ਨਿਕਲੂ, ਗਲਤ ਨਹੀਂ ਨਿਕਲਦਾ ਹੈਗਾ। ਚਾਹੇ ਤੁਸੀਂ ਘਰੇ ਬਹਿ ਕੇ ਮੰਗਾ ਲਿਓ। ਚਲੋ ਸਾਨੂੰ ਤਾਂ ਨੇੜੇ, ਅਸੀਂ ਤਾਂ ਇੱਥੋਂ ਲੈਣ ਆ ਜਾਂਦੇ ਹਾਂ। ਸਾਨੂੰ ਤਾਂ ਘੱਟੋ ਘੱਟ ਵੀ 40-45 ਕਿਲੋਮੀਟਰ ਪੈਂਦੀ ਆ ਬਾਟ। ਜੇ ਕਿਸੇ ਭਰਾ ਨੂੰ ਮਤਲਬ ਦੂਰ ਬੈਠੇ ਨੇ ਵੀ ਕਿਸੇ ਨੇ ਮੰਗਵਾਉਣਾ ਨਾ, ਹੋਰ ਜ਼ਿਲ੍ਹੇ 'ਚ ਵੀ ਮੰਗਵਾਉਣਾ ਜਾਂ ਬਾਹਰਲੀ ਸਟੇਟ 'ਚ ਕਿਸੇ ਨੇ ਮੰਗਵਾਉਣਾ, ਜਿਵੇਂ ਹਰਿਆਣਾ ਹੋ ਗਿਆ ਜਾਂ ਕੋਈ ਹੋਰ ਹੋ ਗਿਆ, ਨੰਬਰ ਇਹਨਾਂ ਨੇ ਬੋਲਤਾ। ਅਤੇ ਬਾਈ ਜੀ ਕਿਰਪਾ ਕਰਿਓ ਸਾਰੇ ਇਹਨਾਂ ਦੇ ਮਤਲਬ ਇੱਥੇ ਆ ਕੇ ਇੱਕ ਵਾਰੀ ਦਰਸ਼ਨ ਜ਼ਰੂਰ ਦਿਓ। ਬਹੁਤ ਵਧੀਆ ਇਨਸਾਨ ਨੇ, ਬਹੁਤ ਵਧੀਆ ਹੀ ਸੁਭਾਅ ਇਹਨਾਂ ਦਾ। ਇਹਨਾਂ ਕੋਲ ਗਾਹਕਾਂ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਵੀ ਗਾਹਕ ਨਾਲ ਕਿਵੇਂ ਗੱਲ ਕਰਨੀ। ਇਹਨਾਂ ਨੂੰ ਐਂ ਹੁੰਦਾ ਵੀ ਸਾਡੇ ਘਰ ਦੇ ਮੈਂਬਰ ਆ ਇਹ। ਅਤੇ ਇਹਨਾਂ ਨੂੰ ਜ਼ਰੂਰ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਸਾਰਿਆਂ ਨੂੰ। ਬਾਈ ਜੀ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।